ਦੁਬਾਰਾ ਉਹਨੇ ਕੋਈ ਦੱਸਿਆ ਹੀ ਨਹੀਂ ਹੈ।
ਆਈ ਨੀ?
ਨਾ, ਕਦੋਂ ਆਈ ਆ? ਮੈਂ ਹਾਰ ਕੇ ਤੇ ਮੈਂ ਕਿਹਾ ਚੱਲ ਮੈਂ ਜਾਨੀ ਕਵਲ ਵੱਲ ਤੇ ਉਹ ਤੇ ਆਈ।
ਨਹੀਂ, ਲੋੜ ਤੈਨੂੰ ਕਿ ਉਹਨੂੰ ਤੂੰ ਫੋਨ ਕਰਕੇ ਸੱਦ ਲੈਂਦੀ।
ਮੇਰੇ ਕੋਲ ਫੋਨ ਹੈ ਨਹੀਂ ਸੀ, ਉਹਦਾ ਨੰਬਰ ਨਹੀਂ ਹੈਗਾ ਮੇਰਾ ਉਹਦਾ ਮੇਰੇ ਕੋਲ ਨੰਬਰ ਨਹੀਂ ਹੈਗਾ, ਨਹੀਂ ਤੇ ਮੈਂ ਫੋਨ ਕਰਕੇ ਉਹਨੂੰ ਪੁੱਛ ਲੈਣਾ ਸੀ।
ਹਾਂ।
ਨਾਲ ਭੈਣਾ ਫੋਨ ਉਹਦੇ ਕੋਲ ਕੀ, ਉਹਦੇ ਕੋਲ ਆਪਣਾ ਫੋਨ ਨਹੀਂ ਹੈ, ਉਹਦੀ ਨੂੰਹਾਂ ਦਾ ਫੋਨ ਹੈ।
ਸੱਦ ਲਾ ਫੇਰ, ਉਹਨੂੰ ਕਹਿ ਹਾਂ ਜਾਂ ਨਾ ਦਾ ਜਵਾਬ ਦੇ, ਹੋਰ ਕਿਸੇ ਨੂੰ ਕਿਆ ਕਹਿਣ ਵਾਲੇ ਬਣੀ।
ਤੇ ਉਹ ਫੋਨ ਫੋਨ ਤੇ ਨੂੰਹਾਂ ਦਾ ਤੇ ਉਹਨਾਂ ਨੇ, ਚੱਲ ਮੈਂ ਅੱਜ ਫਿਰ ਵੇਹਨੀ ਹਾਂ ਤੇ ਜਾਂ
ਉਹ ਹਾਂ, ਨਵਾਂ ਦਾ ਤਾਂ ਲੋੜ ਤੈਨੂੰ ਆ, ਤੂੰ ਘਰ ਜਾ ਕੇ ਆਵਾਜ਼ ਮਾਰ ਲਿਆਵੀਂ।
ਆਹੋ, ਇਹ ਤੇ ਗੱਲ ਹੈਗੀ ਆ।
ਘਰੇ ਹੀ ਆ ਕਵਲ, ਘਰੇ ਹੀ ਆ, ਘਰੇ ਹੀ ਆ ਕੁੜੇ।
ਆਹੋ, ਆ ਜਾ ਤਾਈ, ਘਰੇ ਹੀ ਆ। ਚੱਲ ਆ ਜਾਓ।
ਅੱਛਾ, ਘਰੇ ਹੀ ਆ।
ਹਾਂਜੀ।
ਮੈਂ ਤੇ
ਬਹਿ ਜਾਓ, ਉਹਨੂੰ ਭਾਵੇਂ ਇੱਥੇ ਬਹਿ ਜਾਓ।
ਆਹੋ, ਮੈਂ ਤੇ ਹਾਂ, ਹੋਰ ਸੁਣਾਓ?
ਠੀਕ ਠਾਕ, ਅਸੀਂ ਤੁਹਾਨੂੰ ਉਡੀਕਣ ਡਏ ਹਾਂ।
ਹਾਂ, ਵਧੀਆ। ਆ ਯਾਦ ਕਰਨ ਡਈ ਮੁੰਡੇ ਦੀ ਮਾਂ।
ਅੱਛਾ, ਠੀਕ ਆ।
ਮੈਂ ਤੁਹਾਨੂੰ ਉਡੀਕਣ ਡਈ ਹਾਂ ਸਗੋਂ।
ਹਾਂ ਭੈਣਾ, ਮੈਂ ਤੇ ਸ਼ਰਮ ਦੀ ਮਾਰੀ ਆਈ ਨਾ।
ਕਿਉਂ, ਕੀ ਗੱਲ ਹੋ ਗਈ?
ਹਾਏ ਹਾਏ, ਉਹ ਤੇ ਕੁੜੀ ਹੋਰ ਕਿਤੇ ਮ- ਮੰਗਤੀ, ਉਹਦੀ ਭੂਆ ਲੈ ਗਈ ਸਾਕ। ਆਹ ਹੈਂ, ਭੂਆ ਲੈ ਗਈ ਆ ਤੇ ਮੈਂ ਆਹੋ, ਮੈਂ ਤੇ ਬਥੇਰਾ ਚ ਲਾਇਆ ਸੀ ਜ਼ੋਰ ਤੇ ਚੱਲ ਕਰ ਦੋ, ਤੁਸੀਂ ਕਰ ਦੋ, ਤੇ ਉਹਨਾਂ ਨੇ ਮੈਨੂੰ ਦੱਸਿਆ ਹੀ ਨਹੀਂ ਹੈ, ਹਾਂ ਨਾ ਦਾ ਜਵਾਬ ਨਾ ਦਿੱਤਾ।
ਅੱਛਾ, ਚੱਲ ਅੱਛਾ, ਫੇਰ ਕੀ ਹੈ, ਕੋਈ ਗੱਲ ਨਹੀਂ। ਹਾਂ, ਸੰਜੋਗ ਜਿੱਥੇ ਹੋਏ ਉੱਥੇ ਹੀ ਹੋਣਾ। ਅੱਛਾ ਅੱਛਾ। ਹੂੰ। ਹੂੰ। ਅੱਛਾ।
ਤੇ ਮੈਂ ਅੱਜ ਗਈ ਹਾਂ ਉਹਨਾਂ ਦੇ ਘਰ ਤੇ ਉਹ ਕਹਿੰਦੇ ਤੇ ਭੂਆ ਆਈ ਸੀ ਉਹਦੇ ਤੇ ਉਹ ਸਾਕ ਲੈ ਗਏ ਹੈਂ।
ਅੱਛਾ। ਅੱਛਾ।
ਉਹ ਵੀ ਮੁੰਡਾ ਬਾਹਰ ਹੀ ਸੀ।
ਅੱਛਾ, ਮੁੰਡਾ ਬਾਹਰ ਹੀ?
ਹਾਂ, ਬਾਹਰ ਸੀ ਮੁੰਡਾ।
ਚਲ ਅੱਛਾ, ਕੋਈ ਨਹੀਂ, ਚਲੋ। ਝੂਠ ਬੋਲਦੀ ਹੈ ਇਹ, ਆਪਣੇ ਮਨੋਂ ਬਣਾਉਣ ਡਈ ਹੈ। ਇਹ ਮੰਗੀ ਗਈ ਹੈ, ਇੰਨੀ ਜਲਦੀ ਕਿੱਥੋਂ ਮੰਗੀ ਗਈ ਹੈ? ਝੂਠ ਹੀ ਬੋਲਦੀ ਹੈ। ਅੱਜ ਮੇਰੇ ਹੱਥ 'ਚ ਫੜਾਉਂਦੀ ਨਾ ਦੋ ਚਾਰ ਸੌ ਰੁਪਈਆ ਤੇ ਕਿਰਾਇਆ ਲੈ ਜਾ, ਤੇ ਇਹਨੇ ਉੱਡੀ ਜਾਣਾ ਸੀ। ਤੇ ਚੱਲ ਮੇਰੇ ਕੋਲ ਗਲਤੀ ਹੋ ਗਈ, ਮੈਂ ਫੜਾ ਦਿੰਦੀ ਤੇ ਚੱਲ ਅੱਛਾ ਕੋਈ ਨਹੀਂ, ਕੋਈ ਲੱਭੂਗਾ ਕਿ ਜ਼ਰੂਰੀ ਇਹੋ ਹੀ ਕਰਾਉਂਦੀ ਹੈ। ਕੋਈ ਨਹੀਂ, ਮੈਂ ਹੋਰ ਕਿਤੇ ਨੂੰ ਉਹ ਆਨੀ ਆ ਆਪਣੀ ਗੁਆਂਢਣ ਨੂੰ, ਉਹਨੇ ਕਰਾ ਦੇਣਾ ਰਿਸ਼ਤਾ। ਮੇਰਾ ਰਿਸ਼ਤਾ ਲੈਣਾ ਹੀ ਨਹੀਂ ਹੁਣ। ਮੇਰੇ ਘਰ ਆਊਗੀ ਮੈਂ ਤਾਂ ਵੀ ਨਹੀਂ ਲੈਣਾ। ਤੇ ਦਿੰਨੀ ਆ ਇਹਨੂੰ ਮੈਂ ਛਾਪਾ ਨਾ ਕੁਛ ਹੋਰ ਹੀ ਦਊਂਗੀ। ਅਜੇ ਮੰਗੀ ਨਹੀਂ, ਕੋਈ ਟੰਗੀ ਨਹੀਂ, ਮੈਂ ਅੱਧੇ ਤੋਲੇ ਦੀ ਛਾਪ ਲੈਣੀ, ਅੱਧੇ ਤੋਲੇ ਦੀ ਛਾਪ ਮੈਂ ਦੇਣੀ ਨਹੀਂ ਹੁਣ। ਮੈਂ ਹੁਣ ਕਹਿਣਾ ਮੈਂ ਮੇਰਾ ਮੁੰਡਾ ਮੰਗਿਆ ਗਿਆ। ਮੈਂ ਤੇ ਹੁਣ ਏਦਾਂ ਹੀ ਜਵਾਬ ਹੀ ਦੇਣਾ, ਠੋਕ ਕੇ ਜਵਾਬ ਦੇਣਾ ਮੈਂ ਤੇ।
ਜੇ ਕੋਈ ਵੇਖਿਆ ਨਾ ਇੱਧਰ ਉੱਧਰ ਤੇ ਉੱਧਰ ਚਲ ਗਏ ਦੂਜੇ ਪਾਸੇ।
ਆਹ ਹੈ, ਭੂਆ ਆ ਗਈ ਉਹਦੀ ਕੁੜੀ ਦੀ, ਕਹਿੰਦੀ ਮੈਂ ਸਾਕ ਖੜਨਾ ਵਾ, ਤੇ ਮੈਂ ਇਹਨੂੰ ਲਾਰਾ ਲਾ ਬੈਠੀ।
ਦੱਸ। ਫਿਰ ਇਹਦਾ ਮਤਲਬ ਵੀ ਇਹਦੇ ਕਰਮਾਂ 'ਚ ਜਿਹੜੇ ਭਾਂਡੇ ਹੈਗੇ ਰਸੋਈ ਦੇ ਹੁਣ।
ਹੈਂ, ਹਾਂ, ਜੇ ਹੈਗੇ ਆ।
ਹਾਂ।
ਮਾਂ ਜਾਈ ਟੋਕਰਾ ਟੋਕਰਾ।
ਹੈਂ, ਮੇਰਾ ਕੀ ਵੱਸ ਆ, ਤੇ ਇਹ ਤਾਂ ਜਾਣ ਕੇ ਮੇਰੇ ਤੇ ਗੁੱਸਾ ਕਰਦੀ ਹੈ।
ਆਹ।
ਨਹੀਂ ਤੇ ਤੇ ਪਹਿਲਾਂ ਗੁੱਸਾ ਮੈਂ ਕਾਹਨੂੰ ਕਰਨਾ।
ਹੈਂ, ਆਹੋ।
ਚੱਲ ਤੂੰ ਨਹੀਂ ਤੇ ਕੋਈ ਹੋਰ ਸਹੀ, ਉੱਠ ਖਲੋ, ਉੱਠ ਖਲੋ ਕੋਈ।
ਆਹੋ, ਚੱਲ ਹੋਰ ਕੋਈ ਕਰਾ ਦੂਗਾ, ਤੇ ਚੰਗੀ ਨਹੀਂ ਤੇ ਮਾੜੀ ਕੋਈ ਆ ਜਾਊ।
ਆਹੋ।
ਆਹੋ, ਆਪੇ ਆ ਜੂ।
ਹੋਰ ਕੀ ਵੱਸ ਆ, ਹੈਂ? ਕਹਿੰਦੀ ਸਾਕ ਨਹੀਂ ਕਰਾਇਆ, ਸਾਕ ਨਹੀਂ ਕਰਾਇਆ। ਚਾਹ ਦਾ ਘੁੱਟ ਪੁੱਛਦੀ ਨੀ ਗੀ ਤੇ ਸਾਕ ਕਹਿੰਦੀ ਸਹੀ ਜਣੀ ਕਰਾ ਦੋ। ਹੈਂ, ਕਿਤੇ ਨਾ ਬਹਿ ਜਾ ਨਾ ਖਲੋ ਜਾ। ਹੈਂ, ਕਹਿੰਦੀ ਸਿੱਧਾ ਹੀ ਸਾਕ ਨੂੰ ਕਹਿੰਦੀ ਸਾਕ ਕਰਾ ਦੇ। ਹੈਂ, ਨਾ ਕਿਸੇ ਨਾਲ ਬਹਿ ਜਾ ਖਲੋਂਦਾ ਜਾਂਦੀ ਨਾ ਹੋਰ। ਇਹਨੂੰ ਤਾਂ ਚੱਜ ਨਹੀਂ ਹੈਗਾ ਸਾਕ ਲੈਂਦੇ, ਇਹ ਸਾਕ ਲੱਭਣ ਡਈ ਹੈ। ਮੈਂ ਸਾ ਅਹ ਛਾਪ ਵੱਲੋਂ ਆਖਿਆ ਕਿ ਮੈਨੂੰ ਅੱਧੇ ਤੋਲੇ ਦੀ ਛਾਪ ਪਾਈ ਤੇ ਤਾਂ ਵੀ ਨਹੀਂ ਹੰਗਾਰਾ ਭਰਿਆ ਇਹਨੇ, ਹੈਂ, ਚੁੱਪ ਕਰ ਰਹੀ ਤੇ ਮੂੰਹ ਜਿਹਾ ਮਰੋੜੇ। ਤੇ ਮੈਂ ਤਾਂਹੀਓ ਇਹਨੂੰ ਵੇ- ਵੇਖ ਲਿਆ ਕਿ ਮੂੰਹ ਮਰੋੜਨ ਡਈ ਤੇ ਮੈਂ ਆਖਿਆ ਗਾਂਹ ਜਾ, ਸਾਕ ਤੈਨੂੰ ਕਰਾਉਣਾ ਤੇਰੇ ਮੁੰਡੇ ਨੂੰ, ਹੋਰ ਨਾ ਮੈਂ ਕਰਾ ਦੂੰ। ਮੈਂ ਚੁੱਪ ਕਰਕੇ ਉਧਰ ਆਖ ਦਿੱਤਾ ਭੂਆ ਨੂੰ ਕਿ ਲੈ ਜਾ ਸਾਕ। ਆਹ।